ਇਹ ਤਖਤ ਜੁਗੋ ਜੋਗ ਅਟਲ ਹੈ ਰਬੇ ਦਾ ਸਾ ਉੱਚੀ ਲੋਕਾਈ ਗੁਰੂ ਨਾਨਕ ਨਾਮ ਲੈਵਾ ਸੇ ਇਸ ਮਬਾਰਕ ਤਖਤ ਤੋਂ ਹਮੇਸ਼ਾ ਹੀ ਅਗਵਾਈ ਲੈਂਦੇ ਰਹਿਣਗੇ ਇੱਥੇ ਨੌਜਵਾਨਾਂ ਨੇ ਗੁਰੂ ਨੂੰ ਆਪਣੀਆਂ ਜਵਾਨੀਆਂ ਭੇਟ ਕੀਤੀਆਂ ਸੀ ਮੈਂ ਅੱਜ ਦੇ ਦਿਨ ਸਿੱਖ ਜਵਾਨੀ ਨੂੰ ਵਿਸ਼ੇਸ਼ ਅਪੀਲ ਕਰਦਾ ਹਾਂ ਅੱਜ ਸਾਡੇ ਸਮਾਜ ਦੇ ਅੰਦਰ ਸਾਡੋਂ ਗੁਰੂ ਨਾਲੋਂ ਤੋੜਨ ਦੇ ਲਈ ਲੱਜਟ ਪਿਲਾਈ ਜਾ ਰਹੀ ਹੈ ਤਾਂ ਕਿ ਅਸੀਂ ਗੁਰੂ ਤੋਂ ਦੂਰ ਹੋਈਏ ਗੁਰੂ ਦਾ ਬਚਨ ਹੈ ਮੇਰੇ ਮੋਹਨ ਸਰਬਣ ਬੋਲਤ ਬੋਲ ਅਡਾਏ ਸੇਖ ਨੇ ਇਨ੍ਹਾਂ ਕੰਨਾਂ ਦੇ ਨਾਲ ਆਡੇ ਗੀਤ ਨਹੀਂ ਸੁਣਨੇ ਅਸੀਂ ਸਾਰੇ ਆਪਣੀ ਜ਼ਿੰਮੇਵਾਰੀ ਸਮਝੀਏ ਆਪਣੇ ਬੱਚਿਆਂ ਨੂੰ ਧਰਮ ਨਾਲ ਜੋੜੀਏ ਤੇ ਜੋ ਵੀ ਸਮਾਜ ਦੇ ਅੰਦਰ ਲੱਜਾਤਾ ਜਾਂ ਮੋਰ ਗੁਰਮਤ ਤੋਂ ਉਹ ਬੱਚਿਆਂ ਨੂੰ ਸਿਖਾਉਣ ਦੀ ਕੋਸ਼ਿਸ਼ ਹੈ ਉਹਦੇ ਤੋਂ ਆਪਣੇ ਬੱਚਿਆਂ ਨੂੰ ਬਚਾਈਏ ਮੈਂ ਸਾਰੂਚੀ ਕੌਮ ਨੂੰ ਗੁਰੂ ਨਾਨਕ ਨਾਮ ਲੈਵਾ ਨੂੰ ਸਾਰੇ ਸੰਸਾਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਰਜਣਾ ਵਿਹਾੜੇ ਦੀ ਲੱਖ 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 ਵਧਾਈ ਦਿੰਦਿਆਂ ਆਪੀਲ ਕਰਦਾ ਹਾਂ ਆਓ ਆਪਾਂ ਸਾਰੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਹਮੇਸ਼ਾ ਨਤਮਸਤ ਕਰੇਗੇ ਕਲਗੀਧਰ ਪਾਤਸ਼ਾਹ ਦੇ ਬਚਨ ਆਤਮਾ ਗੁਰੂ ਗ੍ਰੰਥ ਵੇਦ ਸ਼ਰੀਰ ਗੁਰੂ ਪੰਥ ਵੇਦ ਇਸ ਸਿਧਾਂਤ ਨੂੰ ਸ਼੍ਰੀ ਦੇ ਬਚਨ ਆਤਮਾ ਗੁਰੂ ਗ੍ਰੰਥ ਵਿੱਚ ਸਰੀਰ ਗੁਰੂ ਪੰਥ ਵਿੱਚ ਇਸ ਸਿਧਾਂਤ ਨੂੰ ਮੰਨੀਏ ਪੁੱਲ ਗਲਤੀ ਦੇ ਮਾਫੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਨਾ ਇਹ ਮੁਖ ਜਾਣ ਵਾਲੀਆਂ ਨੇ ਇਸ ਲਈ ਅਸੀਂ ਆਕਾ ਦੇ ਹੁਕਮ ਦੇ ਵਿੱਚ ਚੱਲਦਿਆਂ ਇਸ ਸੱਚੇ ਤਖਤ ਨੂੰ ਸਦਾ ਹੀ ਸਮਰਪਿਤ ਰਹਿਣਾ ਹੈ 18ਵੀਂ ਸਦੀ ਦੇ ਅੰਤਕ ਜਦੋਂ ਸਿੱਖ ਕੌਮ ਦਾ ਖੁਰਾ ਖੋਦ ਮਟਾਉਣ ਦੇ ਲਈ ਬੜੇ ਯਤਨ ਹੋ ਰਹੇ ਸੀ ਜਦੋਂ ਐਲਾਨ ਹੋਏ ਜਿਸ ਕੇ ਸਿਰ ਤੇ ਹੋਵੇ ਕੇਸ ਰਜਨ ਦਾ ਦੇਵੂ ਆਪਣੇ ਦੇਸ਼ ਜੋ ਸਿਕੰਦਰ ਕੋ ਦਸੇ ਕ੍ਰਾਮ ਸੋ ਭੀਲੇ ਹੈ ਬਹੁਤ ਇਨਾਮ ਉਸ ਬੇੜੇ ਸਮੁੱਚੀ ਕੌਮ ਨੇ ਮੇਰੀ ਪੀੜੀ ਦੇ ਮਾਲਾ ਸ੍ਰੀ ਗੁਰੂ ਹਰगोबिंद ਪਾਤਸ਼ਾਹ ਜੀ ਦੇ ਇਸ ਕਾਗੜ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਾਡਾ ਸੇਧ ਲੈ ਕੇ ਇੱਥੇ ਸਰਬੰਦ ਖਾਲਸੇ ਕੀਤੇ ਇਹ ਕੌਮ ਦੇ ਲਈ ਕੌਮ ਦੇ ਭਵਿੱਖ ਦੇ ਲਈ ਬੜੇ ਸਾਰਤਕ ਫੈਸਲੇ ਹੋਏ ਜਦੋਂ 1762 ਦੇ ਵਿੱਚ ਤਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਖਤ ਬਹਿ ਤਖਤ ਹੈ ਕਿ ਲਾਇਕ ਪੰਜ ਸਮਾਏ ਗੁਰਮਤ ਪਾਏ ਕ ਤਖਤ ਰਾਜਾ ਸੇ ਬਹੇ ਜੇ ਤਖਤੇ ਲਾਇਕ ਹੋਈ ਵੱਡਾ ਤੇਰਾ ਦਰਬਾਰ ਸੱਚਾ ਤੁਧ ਤਖਤ ਸਿਰ ਸ਼ਾਹ ਪਾਦਸ਼ਾਹ ਨਿਹਚਲ ਚੌਰ ਛਤ ਅੱਜ ਮੇਰੀ ਪੀਰੀ ਦੇ ਮਾਲਕ ਸਾਹਿਬ ਸਤਿਗੁਰੂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਦਸ਼ਾਹ ਮਹਾਰਾਜ ਜੀ ਨੇ ਸ਼ਹੀਦਾਂ ਦੇ ਸਰਤਾਜ ਪੰਚਮ ਪਾਦਸ਼ਾਹ ਸਾਹਿਬ ਸਤਿਗੁਰੂ ਸ਼੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਸ਼ਹਾਦਤ ਤੋਂ ਪਰਵਟ ਲੈ ਕੇ ਸਤਿਗੁਰੂ ਸੱਚੇ ਪਾਦਸ਼ਾਹ ਮਹਾਰਾਜ ਜੀ ਨੇ ਨਰਾਸ਼ ਹੋ ਚੁੱਕੀ ਮਨੁੱਖਤਾ ਦੇ irdiyan ਦੇ ਅੰਦਰ ਇੱਕ ਨਵਾਂ ਦੀਪ ਜਗਾਉਂਦੇ ਹੋਏ ਦਿੱਲੀ ਤਖਤ ਤੋਂ ਉੱਚਾ ਅਕਾਲ ਦਾ ਤਖਤ ਰਚਿਆ ਜਿਸ ਦੀ ਸਿਰਜਣਾ ਮੀਰੀ ਪੀਰੀ ਦੇ ਮਾਲਕ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਪਹਿਲੀ ਇੱਟ ਅਕਾਲ ਤਖਤ ਸਾਹਿਬ ਦੀ ਨੀਂਵ ਦੇ ਵਿੱਚ ਆਪ ਰੱਖੀ ਤੇ ਉਸ ਤੋਂ ਬਾਅਦ ਕਿਸੇ ਹੀ ਰਾਜ ਨੇ ਹੱਥ ਲਗਾਇਓ ਬੁੱਢਾ ਔਰ ਗੁਰਦਾਸ ਬਣਾਇਓ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਮਹਾਨ ਤਖਤ ਦੀ ਸੰਪਾਦਨਾ ਕਰਕੇ ਪਾਵਨ ਤਖਤ ਦੇ ਉੱਪਰ ਬਰਾਜਮਾਨ ਹੋਏ ਮੀਰੀ ਤੇ ਪੀਰੀ ਦੀਆਂ ਸ੍ਰੀ ਸਾਹਿਬਾਂ ਧਾਰਨ ਕੀਤੀਆਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਸਿੱਖ ਸੰਗਤਾਂ ਦੇ ਨਾਮ ਹੁਕਮਨਾਮੇ ਜਾਰੀ ਕੀਤੇ ਕਿ ਜਿਨ੍ਹਾਂ ਨੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਘਰ ਦੀ ਖੁਸ਼ੀ ਲੈਣੀ ਹੈ ਉਹ ਚੰਗੀ ਜਵਾਨੀ ਆਪਣੇ ਪਰਿਵਾਰਾਂ ਵਿੱਚੋਂ ਚੰਗੀ نسل ਦੇ ਘੋੜੇ ਤੇ ਚੰਗੇ ਸ਼ਾਸਤਰ ਭੇਟਾ ਕਰਨ ਮੇਰੀ ਪੀੜੀ ਦੇ ਮਾਲਕ ਸਤਿਗੁਰੂ ਗੁਰੂ ਅਰਗਵਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਸ਼ਾਸਤਰ ਧਾਰੀ ਫੌਜ ਤਿਆਰ ਕੀਤੀ ਜ਼ੁਲਮ ਦੇ ਖਿਲਾਫ ਜ਼ਾਬਰ ਨੂੰ ਡੰਡ ਦੇਣ ਵਾਸਤੇ ਅਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਨਥਮਲ ਤੇ ਅਬਦੁਲ ਟਾਡੀਆਂ ਨੂੰ ਮਾਣ ਸਨਮਾਨ ਦੇ ਕੇ ਪਿਆਰ ਦੇ ਕੇ ਉਹਨਾਂ ਦੇ ਅੰਦਰ ਨਵੀਂ ਰੂਹ ਪੂਕੀ ਜਿਨ੍ਹਾਂ ਨੇ ਸਤਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਬਖਸ਼ਿਸ਼ ਕੀਤੇ ਹੋਏ ਮੇਰੀ ਪੀੜੀ ਦੇ ਸਿਧਾਂਤ ਨੂੰ ਵਾਰਾਂ ਦੇ ਰਾਹੀਂ ਇਤਿਹਾਸ ਦੇ ਰਾਹੀਂ ਉਜਾਗਰ ਕੀਤਾ ਜੋ ਮਰਜ਼ਾਦਾ ਜਿਹੜੀ ਹੈ ਚੱਲ ਰਹੀ ਹੈ ਸੋ ਅੱਜ ਦੇ ਸ਼ੁਭ ਦਿਹਾੜੇ ਦੀਆਂ ਸਮੂਹ ਗੁਰੂ ਨਾਨਕ ਨਾਮਲੇਵਾ ਸਿੱਖ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਬੱਚੇ ਗੁੱਜਤਾ ਗਿਆ। ਇਲਜ਼ਾਮ ਜਿਹੜੇ ਨੇ ਉਹ ਨਿਆਂ ਸਿੰਘ ਦੇ ਮਾਰੇ ਦੇ ਵਿੱਚ ਦੋ ਬੇਟੀਆਂ ਵੀ ਉੱਤੇ ਲੱਗੇ ਨੇ। ਉਹ ਲੜਕੀ ਦੱਸਿਆ ਜਾ ਰਿਹਾ ਸੀਗਾ ਕਿ ਸੋਸ਼ਲ ਮੀਡੀਆ ਉੱਤੇ ਲਚਰਤਾ ਫਲਾਉਂਦੀ ਸੀਗੀ, ਪੰਜਾਬੀਆਂ ਨੂੰ ਬਦਨਾਮ ਕੀਤਾ ਜਾਂਦਾ ਸੀਗਾ। ਕੀ ਕਹਿਣਾ ਚਾਹੋਗੇ ਜੀ? ਅੱਜ ਦਾ ਦਿਨ ਇਸ ਕਾਰਜ ਵਾਸਤੇ ਵਿਸ਼ੇਸ਼ਤਾ ਦਾ ਦਿਹਾੜਾ ਏ ਜਿੱਥੇ ਸਤਿਗੁਰੂ ਗੁਰੂ ਅਰਜਨ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਪਾਵਨ ਤਖਤ ਰਚਿਆ। ਉੱਥੇ ਸਾਨੂੰ ਇਹ ਲਚਰਤਾ ਭਰੇ ਗੀਤ ਤੇ ਗੰਦਗੀ ਤੋਂ ਦੂਰ ਰਹਿਣ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਉਪਦੇਸ਼ ਕੀਤਾ ਕਿ ਮੇਰੇ ਮੋਹਨ ਇਹ ਸਾਖ ਸਾਖਤ 나ਦ ਜਿਹੜੇ ਗੀਤ ਨੇ ਇਹ ਸਾਡੇ ਸਰਵਣਾ ਦੇ ਅੰਦਰ ਨਹੀਂ ਪਾਣੇ ਚਾਹੀਦੇ ਭਾਵ ਸਾਡੀ ਸਿੱਖ ਨੌਜਵਾਨੀ ਨੂੰ ਨਹੀਂ Hindu Musalman ਤੇ ਸਮੁੱਚੇ ਤਬਰਕ ਦੇ ਨੌਜਵਾਨਾਂ ਨੂੰ ਇਹ ਗੰਦੇ ਗੀਤ ਨਹੀਂ ਸੁਣਨੇ ਚਾਹੀਦੇ ਪਰ ਜਿਹੜੇ ਇਹੋ ਜੇ ਲੋਕ ਕਾਰਜ ਕਰਦੇ ਨੇ ਕਿਸੇ ਹੋਰ ਧਰਮ ਦੇ ਵਿੱਚੋਂ ਆਪਣਾ ਨਾਮ ਚੇਂਜ ਕਰਕੇ ਸਿੱਖ ਕੌਮ ਨੂੰ ਬਦਨਾਮ ਕਰਦੇ ਨੇ ਉਹਨਾਂ ਦੇ ਨਾਲ ਤੇ ਭਾਈ ਇਸ ਤਰ੍ਹਾਂ ਹੀ ਹੋਣਾ ਚਾਹੀਦਾ ਹੈ ਕੋਈ ਗਲਤ ਨਹੀਂ ਹੋਇਆ ਇਹ ਪਹਿਲਾਂ ਵੀ ਹੁੰਦਾ ਹੈ ਤੇ ਹੁਣ ਵੀ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ ਕਿ ਸਮੁੱਚੀ ਮਨੁਸ਼ਿਆ ਨੂੰ ਜਿੱਥੇ ਸਰਬਸਾਂਝੀ ਵਾਲਤਾ ਦਾ ਇਹ ਘਰ ਹੈ ਗੁਰੂ ਨਾਨਕ ਦਾ ਘਰ ਆਪਣੇ ਕੰਠ ਨਾਲ ਲਾਉਂਦਾ ਹੈ ਗਲੇ ਨਾਲ ਲਾਉਂਦਾ ਹੈ ਗੁਰੂ ਅਮਰਦਾਸ ਮਾਰੇ ਕਹਿੰਦੇ ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ ਗਾਵੋ ਸੱਚੀ ਬਾਣੀ ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ ਇਸ ਤਖਤ ਦੇ ਉਤੋਂ ਜਦੋਂ ਜਦੋਂ ਵੀ ਕਿਸੇ ਨਾਲ ਜ਼ੁਲਮ ਹੋਇਆ ਭਾਵੇਂ ਕਿਸੇ ਪੰਡਿਤ ਦੀ ਘਰ ਵਾਲੀ ਨੂੰ ਜ਼ਾਲਮਾਂ ਨੇ ਚੁੱਕ ਕੇ ਆਪਣੇ ਹਰਮਾਂ ਦੇ ਵਿੱਚ ਆਪਣੇ ਮਹਿਲਾਂ ਵਿੱਚ ਪਾਇਆ ਤੇ ਗੁਰੂ ਕਾ ਖਾਲਸਾ ਛੁੜਾ ਕੇ ਲੈ ਕੇ ਆਉਂਦਾ ਰਿਹਾ ਗੁਰੂ ਕੇ ਸਿੱਖ ਵੀ ਛੁੜਾ ਕੇ ਲੈ ਕੇ ਆਉਂਦੇ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ